ਹਉ ਮੈਨੂੰ ਦਰਸੇ ਅੱਲਾ ਦਾ ਉਸ ਵੇਲੇ ਖੁਜਣਾ ਹਉ ਮੈਨੂੰ ਦਰਸੇ ਅੱਲਾ ਦਾ ਉਸ ਵੇਲੇ ਖੁਜਣਾ ਜਾਕਿ ਜਦ ਸਾਂ ਬਾ ਨੂੰ ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ ਬਾਦ ਇੰਤਜ਼ਾਮੀਆਂ ਆ ਖਜਲ ਖਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸাকার ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ બસ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ ਪੰਜਾਬ ਦੀ ਭਗਵੰਤਾਨ ਸਰਕਾਰ ਤੁਹਾਡੇ ਦਵਾਰ ਜੀ ਮੈਂ ਆਪਣੇ ਤਰੀਕੇ ਨਾਲ ਹੀ ਗੰਵਾ ਸੀ ਬਟ ਲੋਕਾਂ ਨੇ ਮੈਨੂੰ ਇਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ ਤੇ ਕਿਤੇ ਕਿਤੇ ਵਧੀਆ ਵੀ ਲੱਗਦਾ ਪਰ ਮੈਂ ਸਿੱਧੂ ਬਾਈ ਦੀ ਵਰਗਾ ਤੇ ਬਣ ਨਹੀਂ ਸਕਦਾ ਕੋਈ ਵੀ ਨਹੀਂ ਬਣ ਸਕਦਾ ਸਿੱਧੂ ਬਾਈ ਵਾਂਗ ਬਟ 아이 ਕੋਸ਼ਿਸ਼ ਇਹੋ ਕਰਾਂਗਾ ਕਿ ਸਿੱਧੂ ਬਾਈ ਦੇਵਾਂਗਾ ਸੱਚੀ ਸੱਚੀ ਕਲਮ ਲਿਖੀ ਹੈ ਨਾ ਗੀਤ ਸੱਚੇ ਕੱਢੀਏ ਜੋ ਅੱਜ ਕੱਲ ਹੋ ਰਿਹਾ ਹੈ ਨਾ ਦੁਨੀਆ ਦੇ ਵਿੱਚ ਅੱਜ ਦੀ ਜਨਰੇਸ਼ਨ ਜੋ ਜੋ ਕਰ ਰਹੀ ਹੈ ਸਾਰਾ ਮਤਲਬ ਜੋ ਵੀ ਹੈ ਨਾ ਤੇ ਵਧੀਆ ਲੱਗਦਾ ਲੋਕੀ ਪਿਆਰ ਕਰਦੇ ਨੇ ਹਾਂਜੀ ਆ ਵਾਜ ਦੇਖੋ ਜੀ ਮੈਂ ਤਾਂ ਪਹਿਲਾਂ ਵੀ ਕਿਹਾ ਮੈਂ ਆਪਣੇ ਸਟਾਈਲ ਨਾਲ ਗੋਣਣਾ ਹੁਣ ਲੋਕਾਂ ਨੇ ਮੈਨੂੰ ਸਿੱਧੂ ਬਾਈ ਵਰਗੀ ਹੈ ਨਾ ਵਾਜ ਦਾ ਕੰਪਲੀਮੈਂਟ ਦਿੱਤਾ ਤੇ ਹੁਣ ਵਧੀਆ ਵੀ ਲੱਗਦਾ ਵੀ ਸਿੱਧੂ ਬਾਈ ਵਰਗੀ ਆਵਾਜ਼ ਆ ਤੇ ਘਰ ਦੇ ਸਪੋਰਟ ਜੀ ਘਰ ਦੇ ਸਪੋਰਟ ਜੀ ਸ਼ੁਰੂ ਤੋਂ ਰਹੀ ਹੈ ਮੈਨੂੰ ਘਰ ਦੇ ਨੇ ਕਦੀ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਮੀਡਲ ਕਲਾਸ ਫੈਮਿਲੀ ਜਿਹਾ ਮੈਂ ਬਟ ਕਿਤੇ ਕਿਤੇ ਲੱਗਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਏਮ ਦੇ ਇਹ ਜਿਹੜਾ ਏਮ ਮੇਰਾ ਸਿੰਗਿੰਗ ਨਾਲ ਸਕਸੈਸਫੁਲ ਹੋਵਾ ਤੇ ਘਰ ਦੇ ਦਾ ਨਾਮ ਰੋਸ਼ਨ ਕਰਾਂ ਗਾਉਣ ਦਾ ਸ਼ੌਂਕ ਕੋਉਣ ਦਾ ਸ਼ੌਂਕ ਦੀ ਮੈਨੂੰ ਸ਼ੁਰੂ ਤੋਂ ਪਿਆ ਸੀ ਜਦੋਂ ਮੈਂ 6th 7th ਕਲਾਸ ਪੜ੍ਹਦਾ ਸੀ ਉਦੋਂ ਤੋਂ ਸਕੂਲ ਟਾਈਮ 'ਚ ਪਰਫਾਰਮ ਕਰਦਾ ਰਿਹਾ ਮੈਂ ਤੇ ਉਦੋਂ ਤੋਂ ਹੀ ਸ਼ੌਂਕ ਦੀ ਗਾਉਣ ਦਾ ਹਾਂਜੀ ਹਾਂਜੀ ਉਸਤਾਦ ਜੀ ਵੀ ਮੇਰੇ ਸ਼ੁਰੂਤ ਹੋਈ ਇੱਕ ਉਸਤਾਦ ਜੀ ਪਹਿਲਾਂ ਹੁੰਦੇ ਸੀ ਤੇ ਉਹ ਹੁਣ ਇੱਥੇ ਨਹੀਂ ਹੈਗੇ ਤੇ ਹੁਣ ਉਹਦਾ 2-3 ਸਾਲ ਹੋ ਗਏ ਨੇ ਮੈਂ ਸ਼ਸ਼ੀ ਕਾਨ ਸਰ ਕੋ ਸਿੱਖਣਾ ਬਟਾਲੇ ਦੇ ਵਿੱਚ ਤੇ ਵਧੀਆ ਸਾਰ ਸਿਖਾਉਂਦੇ ਨੇ ਬਹੁਤ ਸਟੋਰ ਕਰਦੇ ਨੇ ਪਿਆਰ ਕਰਦੇ ਨੇ ਸਰ ਹਾਂਜੀ ਗਾਣੇ ਤਾਂ ਹੁਣ ਸਾਡੇ ਖੂਨ ਵਿੱਚ ਨੇ ਤੇ ਵਧੀਆ ਲੱਗਦਾ ਹੈ ਗਾਣੇ ਗੁੰਗਨਾਉਣਾ ਤੇ ਇਦਾਂ ਹੀ ਬਸ ਹੋ ਜਾਏ ਕੋਈ ਜਿੱਥੇ ਮਸ਼ਹੂਰ ਹੋ ਜਾਦਾ ਹਾਂ ਮੈਨੂੰ ਦਰਸੇ ਲਾਦਾ ਉਸੇ ਵੇਲੇ ਹੋ ਜਾਣਾ मैनू दरसिये हो जाके जब साहबानू नहीं लाया जाके जब साहेबानू नहीं सी नए लाया और बक्िए हवा दे तू अज गलानी बकिए हवा दे करा दे तू अज गलानी ਜੱਤੀ ਮਰ ਜੂਗੀ ਜੇ ਮੈਂ ਨਜ਼ਰੀਨਾ ਆਵਾ ਜੱਤੀ ਮਰ ਜੂਗੀ ਜੇ ਮੈਂ ਨਜ਼ਰੀਨਾ ਆ ਹਾਂ ਜੀ ਜੀ ਬਹੁਤ ਡਿਮਾਂਡਾਂ ਹੁੰਦੀਆਂ ਨੇ ਹੁਣ ਜਦੋਂ ਦਾ ਵਾਇਰਲ ਮਾਲਾ ਮੋਟਾ ਹੋਇਆ ਵਾ ਤੇ ਲੋਕੀ ਪਿਆਰ ਕਰਦੇ ਨੇ ਸਾਰੇ ਕਿ ਸਿੱਧੂ ਬਾਈ ਦਾ ਗਾਣਾ ਸੁਣਾ ਤੇ ਫਿਰ ਸਾਰਿਆਂ ਦਾ ਮਾਨ ਰੱਖਣਾ ਪੈਂਦਾ ਹੈ ਨਾ ਤੇ ਖੜੇ ਵਜਾ ਤੇ ਜੰਦੇ ਕਿ ਖੜੇ ਜਿੱਥੇ ਕਿਤੇ ਮੌਕਾ ਮਿਲੇ ਲਾਗੇ ਜਾ ਕੇ ਸੱਭਿਆਚਾਰਕ ਕੋਈ ਹੁੰਦਾ ਮੇਲਾ ਹੁੰਦਾ ਤੇ ਮੈਂ ਜ਼ਰੂਰ ਪਰਫਾਰਮ ਕਰਦਾ ਉੱਥੇ ਜਿੱਥੇ ਮੈਨੂੰ ਮੌਕਾ ਮਿਲੇ ਅਗਲਾ ਸਿੱਧੂ ਅਗਲਾ ਸੁਪਨਾ ਇਹ ਜੀ ਕਿ ਮੈਂ ਜਲਦੀ ਤੋਂ ਜਲਦੀ ਹੋਰ ਲੋਕਾਂ ਦੇ ਸਾਹਮਣੇ ਆਵਾਂ ਆਪਣਾ ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਾਂ ਆਪਣੀ ਪੱਗ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਾਂ ਜੀ ਜ਼ਰੂਰ ਜੀ ਕਦੇ ਸੂਰਜ ਵਾਂਗੂ ਤਪਦਾ ਹੈ ਸੂਰਜ ਵਾਂਗੂ ਤਪਦਾ ਕਦੇ ਸ਼ਾਂਤ ਸਵੇਰੇ ਵਰਗਾ ਆ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਿਵੇਂ ਤੇਰੇ ਵਰਗਾ ਆ ਮਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ ਕਦੇ ਸੂਰਜ ਵਾਂਗੂ ਤਪਦਾ ਹਾਂ